ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪਲਾਸੌਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਆਪਣੇ ਭਰਾ ਜਾਣਦੇ ਆ, ਪਹਿਲਾਂ ਵੀ ਇੱਕ ਆਪਾਂ ਵੀਡੀਓ ਬਣਾਈ ਸੀਗੀ ਇਸ ਘਰ ਤੋਂ, ਇਸ ਫਾਰਮ ਤੋਂ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਤਕਰੀਬਨ ਮੱਝਾਂ ਝੋਟੀਆਂ। ਪਿੱਛੇ ਜੇ ਵੀ ਆਪਾਂ ਤੁਹਾਨੂੰ ਦਿਖਾਈਆਂ ਸੀ, ਠੀਕ ਆ ਜੀ, ਕੋਈ ਚਾਰ ਕੁ ਨਗ, ਉਹਦੇ ਵਿੱਚ ਕੁਝ ਨੀਲੀ ਦੇ ਨਗ ਸੀ, ਠੀਕ ਹੈ, ਕੁਝ ਮੁਰ੍ਹਾ ਬਰੀਡ ਦੇ ਵਿੱਚ ਪਸ਼ੂ ਸੀਗੇ। ਅੱਜ ਵੀ ਦੋ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ, ਨੀਲੀ ਬਰੀਡ ਦੇ ਵਿੱਚ ਆ, ਨੀਲੀ ਨਸਲ ਦੇ ਵਿੱਚ ਆ। ਟੋਟਲ ਨਗ ਵੈਸੇ ਚਾਰ ਆ ਤੇ ਚਾਰੇ ਪਸ਼ੂ ਜਿਹੜੇ ਸੱਜਰ ਤਾਜੇ ਸੂਏ ਆ। ਤਰਨ ਤਾਰਨ ਦੇ ਬਿਲਕੁਲ ਨਜ਼ਦੀਕ ਆ ਪਿੰਡ ਪਲਾਸੌਰ, ਜਰਮਸਤਪੁਰ ਪਿੰਡ ਬਿਲਕੁਲ ਲਾਗੇ ਆ, ਨੂਰ ਦੀ ਅੱਡਾ ਥੋੜੀ ਦੂਰੀ ਤੇ ਆ। ਬਾਕੀ ਕੋਈ ਵੀ ਆਪਣਾ ਫਾਰਮਰ ਭਰਾ, ਠੀਕ ਆ ਜੀ, ਜੇ ਮਾਲਵੇ ਵਾਲੀ ਸਾਈਡ ਤੋਂ ਆਉਂਦੇ ਪਏ ਹੋ ਤੁਸੀਂ ਸਿੱਧਾ ਤਰਨ ਤਾਰਨ ਵੀ ਵਿਜ਼ਿਟ ਕਰ ਜਾਓਗੇ, ਠੀਕ ਆ ਜੀ। ਉਸ ਤੋਂ ਇੱਕ ਝਬਾਲ ਨੂੰ ਸੜਕ ਨਿਕਲਦੀ ਹੈ ਤਰਨ ਤਾਰਨ ਸਾਹਿਬ ਤੋਂ, ਤੇ ਬਿਲਕੁਲ ਉਸੇ ਸੜਕ ਤੋਂ ਤਕਰੀਬਨ ਜਦੋਂ ਆਪਾਂ ਸੂਆ ਕਰੋਈ ਪਾਰ ਕਰਦੇ ਆ ਤੇ ਜਰਮਸਤਪੁਰ ਪਿੰਡ ਨੂੰ ਸੜਕ ਆਉਂਦੀ ਆ, ਠੀਕ ਆ ਜੀ। ਤੇ ਪਲਾਸੌਰ ਦੀਆਂ ਬਾਈਕਾਂ ਹੀ ਆ ਜਾਂਦੀਆਂ ਨੇ। ਅੱਜ ਤਰੀਕ ਤੀਹ ਨਵੰਬਰ, ਸਮਾਂ ਦੋਸਤੋ ਕੋਈ ਸ਼ਾਮ ਦੇ ਤਿੰਨ ਸਾਢੇ ਤਿੰਨ ਕੁ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਨੀ ਆਪਾਂ, ਠੀਕ ਆ ਜੀ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਇੱਥੇ ਆਣ ਕੇ ਮੇਰਾ ਫਾਰਮਰ ਭਰਾ ਕੋਈ ਵੀ ਇੱਥੇ ਤਸੱਲੀ ਕਰ ਸਕਦਾ, ਦੋ ਨਹੀਂ ਚਾਰ ਟਾਈਮ ਚੋਕੇ ਬੇਸ਼ੱਕ ਤਸੱਲੀ ਕਰੋ, ਪੂਰੀ ਜਾਣਕਾਰੀ ਸਾਰੇ ਵੀਰਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਜੀ। ਹੋਰ ਰਾਜਵੀਰ, ਕੀ ਹਾਲ ਚਾਲ ਨੇ?
ਬੜੇ ਵਧੀਆ ਮਹਾਰਾਜ, ਠੀਕ ਠਾਕ?
ਹਾਂਜੀ, ਵਧੀਆ ਵਧੀਆ ਜੀ।
ਲੈ ਸੰਦੀਪ, ਮਾਲ ਉਦੋਂ ਵੀ ਆਪਾਂ ਭੈਣ ਭਰਾਵਾਂ ਨੂੰ ਦਿਖਾਇਆ, ਤਕਰੀਬਨ ਚਾਰ ਕੀ ਨਗ ਸੀਗੇ।
ਹਾਂਜੀ ਹਾਂਜੀ।
ਝੋਟੀਆਂ ਉਦੋਂ ਵੀ ਚੰਗੀਆਂ ਸੀ, ਦੁੱਧ ਵਾਲੀਆਂ ਸੀ।
ਹਾਂਜੀ, ਚੰਗੀਆਂ ਸਾਰੀਆਂ ਦੁੱਧ ਵਾਲੀਆਂ, ਬਹੁਤ ਵਧੀਆ ਆਪਣਾ ਮਾਲ ਵਿਕਿਆ ਬਾਬੇ ਦੀ ਕਿਰਪਾ ਨਾਲ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਹੋਊਗੀ ਜਿਹੜੀ ਹੁਣ ਮੌਕੇ ਤੇ ਮੌਜੂਦ ਆ, ਜਾਂ ਇੱਥੋਂ ਤੁਹਾਨੂੰ ਜਿਹੜੀਆਂ ਦੋ ਟਾਈਮ ਚੁਆਈਆਂ ਕਰਕੇ ਤਸੱਲੀ ਕਰਾ ਦੇਣੀ, ਦੁੱਧ ਉਹੀ ਦੱਸਿਆ ਜਾਊਗਾ।
ਬਸ ਹਾਂਜੀ ਹਾਂਜੀ।
ਅੱਗੇ ਵਧਾਉਣਾ ਘਟਾਉਣਾ ਕਿਸੇ ਫਾਰਮਰ ਭਰਾ ਦੀ ਸੇਵਾ ਤੇ ਡਿਪੈਂਡ ਆ।
ਹਾਂਜੀ ਹਾਂਜੀ। ਹੁਣ ਜਿੱਦਾਂ ਇਹਦਾ ਚੱਡ ਆਪਾਂ ਵੀਹ ਕਿਲੋ ਵੀ ਕਹਿ ਦਈਏ, ਕੱਲ ਹੀ ਕਹਿਣਾ।
ਆਹ ਬਾਕੀ ਮੱਝ ਵੀ ਬਹੁਤ ਖਾਸੀ ਸਪੈਸ਼ਲ ਆ ਗਈ ਆ, ਮੈਨੂੰ ਲੱਗਦਾ ਵੀ ਬਹੁਤੇ ਵੀਰਾਂ ਦੇ ਮਨ ਦੀ ਰੀਝ ਪੂਰੀ ਹੋ ਜਾਣੀ ਆ।
ਹਾਂਜੀ, ਗਾਵਾਂ ਵਾਂਗੂ ਚੱਡਾ ਲਈ ਫਿਰਦੀ।
ਨੀਲੀ ਦੀ ਝੋਟੀ ਆ, ਕੀ ਵੇਰਵਾ ਇਹਦਾ ਵੀ ਸੰਦੀਪ, ਸੂਆ ਕਿੰਨਵਾਂ?
ਹਾਂਜੀ ਹਾਂਜੀ। ਇਹਦਾ ਸੂਆ ਹੋਊਗਾ ਜੀ ਤੀਜਾ ਕੁ।
ਤੀਜਾ ਸੂਆ, ਠੀਕ ਆ ਭਰਾ।
ਹਾਂਜੀ।
ਤੇ ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਦਿਨ ਹੋ ਗਏ ਹੋਣਗੇ ਦਸ ਪੰਦਰਾਂ ਦਿਨ। ਦੁੱਧ ਦੀ ਕੱਟੀ ਪਲੀ ਜੇ ਮਗਰ ਵੇਖੋ, ਕੱਟੀ ਬਹੁਤ ਚੰਗੀ।
ਠੀਕ, ਲਓ ਜੀ, ਮਗਰ ਕੱਟੀ ਵੀ ਨੀਲੀ ਦੀ ਆ ਗਈ ਹੈ ਨਾ।
ਹਾਂਜੀ, ਦੁੱਧ ਬਹੁਤ ਪਿਆ ਇਹਨਾਂ ਦੋ ਦੋ ਥਣਾਂ।
ਲਓ ਜੀ, ਮੈਂ ਦੇ ਉੱਤੇ ਮੱਝ ਦੇ ਉੱਤੇ ਕੱਟੀ ਆ ਪੂਰੀ, ਵੇਖੋ ਬਿੱਲੀ ਮਨਕਣੀ ਅੱਖ, ਬੱਲਾ ਮੱਥਾ।
ਹਾਂਜੀ ਹਾਂਜੀ ਹਾਂਜੀ
ਤੇ ਜੇਕਰ ਇਸ ਮੱਝ ਦੀ ਆਪਾਂ ਤੁਹਾਨੂੰ ਬਿਲਕੁਲ ਕਰੈਕਟਰ ਦੀ ਗੱਲ ਕਰੀਏ ਤਾਂ ਬਾਕੀ ਮੇਰਾ ਵੀਰੋ ਤੁਸੀਂ ਕੱਲੀ ਕੱਲੀ ਚੀਜ਼ ਤੇ ਨਿਗਾਹ ਮਾਰੋ। ਬਿੱਲੀ ਮਨਕਣੀ ਅੱਖ ਆ ਗਈ ਆ, ਠੀਕ ਆ ਜੀ, ਬਿਲਕੁਲ ਠੋਡੀ ਥੱਲਿਓਂ ਵਾਈਟ, ਸਿੰਗ ਗੋਲ, ਬੱਲਾ ਮੱਥਾ।
ਹਾਂਜੀ
ਅਗਲੇ ਪੈਰਾਂ ਤੇ ਤੁਹਾਨੂੰ ਜਵਾਬ ਉਹ ਵਿਖਾ ਦਿੰਦੇ ਆ। ਬਹੁਤੇ ਵੀਰ ਜਦੋਂ ਲੱਭਦੇ ਆ ਨਸਲ ਬਰੀਡ ਦੀ, ਠੀਕ ਆ ਜੀ, ਤੇ ਚਾਰੇ ਪੈਰ ਮਾਰਕਿੰਗ ਦੇ ਵਿੱਚ ਭਾਲਦੇ ਆ, ਅਗਲੇ ਪੈਰਾਂ ਤੇ ਜਵਾਬ ਆ।
ਹਾਂਜੀ।
ਮਗਰੇ ਜਿਹੜੇ ਪੈਰ ਤੁਸੀਂ ਲੱਤਾਂ ਵੇਖੋਗੇ ਮਗਰ ਜਿਹੜੀਆਂ ਬਿਲਕੁਲ ਗਿੱਠ ਗਿੱਠ, ਅੱਧੀ ਅੱਧੀ ਗਿੱਠ ਜਿਹੜੇ ਦੋਸਤੋ ਪੈਰ ਧੋਤੇ ਆ, ਠੀਕ ਆ। ਬਾਕੀ ਹਵਾਨਾ ਚੱਡਾ ਲੇਵਾ ਬਹੁਤ ਖੂਬਸੂਰਤ। ਅੱਜ ਦਿਨ ਕਿੰਨੇ ਦੱਸਿਆ ਸੂਈ ਨੂੰ?
ਅੱਜ ਪੰਦਰਾਂ ਦਿਨ ਹੋ ਗਏ ਹੋਣਗੇ।
ਪੰਦਰਾਂ ਦਿਨਾਂ ਦੇ ਦੌਰਾਨ ਕਿੰਨੇ ਕਿੰਨੇ ਕੁ ਦੁੱਧ ਤੇ ਆ ਗਈ ਵੀਰ?
ਹਾਂਜੀ, ਦੁੱਧ ਦੁੱਧ ਦੀ ਕੱਟੀ ਪਲੀ ਹੈ। ਇਹ ਥੱਲੇ ਦੁੱਧ ਹੋਊਗਾ ਤੇਰਾਂ ਚੌਦਾਂ ਕਿਲੋ ਦੁੱਧ।
ਤੇਰਾਂ ਚੌਦਾਂ।
ਜਿਹੜੀ ਵੀ ਅੱਜ ਮੈਂ ਜਾਊਗੀ ਨਾ, ਦੋ ਕਿਲੋ ਵਧੂਗੀ, ਘਟਦੀ ਕੋਈ ਨਹੀਂ।
ਹਾਂਜੀ ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਤੇਰਾਂ ਚੌਦਾਂ ਕਿਲੋ ਦੁੱਧ ਹੈ ਇਸ ਵਕਤ ਇਹਦੇ ਥੱਲੇ ਮੌਕੇ ਤੇ ਮੌਜੂਦ ਆ, ਠੀਕ ਆ ਜੀ। ਸੋ ਪਹਿਲਾਂ ਵੀ ਜ਼ਿਕਰ ਕੀਤਾ ਆਪਾਂ ਭਰਾਵਾਂ ਨੂੰ, ਠੀਕ ਆ ਜੀ, ਦੁੱਧ ਉਹੀ ਹੋਊਗਾ ਜਿਹੜੇ ਇੱਥੇ ਕਿਸੇ ਭਰਾ ਨੇ ਚੁਆ ਚੋ ਕੇ ਦੋ ਨਹੀਂ ਤਿੰਨ ਟਾਈਮ ਤਸੱਲੀ ਕਰ ਲੈਣੀ ਆ। ਇਸ ਵਕਤ ਤੇਰਾਂ ਚੌਦਾਂ ਕਿਲੋ ਦੁੱਧ। ਐਨੂੰ ਸੰਦੀਪ ਮਾੜਾ ਕੱਢਿਓ ਬਾਹਰ, ਤੋੜ ਕੇ ਦਿਖਾ ਦਿਆ ਜੀ।
ਹਾਂਜੀ।
ਸੋ ਮੱਝ ਇੱਕ ਵਾਰੀ ਦੋਸਤੋ ਚੈੱਕ ਕਰੋ, ਬਹੁਤ ਖੂਬਸੂਰਤ ਚੰਗੀ ਨਿਸ਼ਾਨੀਆਂ ਦੇ ਵਿੱਚ ਆ, ਚੰਗਾ ਬਾਡੀ ਸਟਰਕਚਰ ਆ ਤੇ ਹਾਈਟ ਕੱਦ ਨਾਰਮਲੀ ਚਲੋ ਆਪਾਂ ਨੀਲੀ ਦੇ ਵਿੱਚ ਚਾਹੇ ਨੀਲੀ ਰਾਵੀ ਦੀ ਗੱਲ ਕਰ ਲਈਏ, ਐਡੀਆਂ ਮੱਝਾਂ ਝੋਟੀਆਂ ਆਪਾਂ ਅਕਸਰ ਨਾਰਮਲੀ ਦੇਖਦੇ ਆ। ਸਿੰਗਲ ਹੱਡੀ, ਬਿਲਕੁਲ ਬਰੀਕ ਪਤਲਾ ਪਿੰਡਾ, ਲੇਵੇ ਅੱਡਰ ਦੀ ਆ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜੂਗੀ ਜੇ ਸੇਵਾ ਵਾਲੀ ਥਾਂ ਚ ਲੱਗੀ ਜੇ।
ਹਾਂ, ਆ ਮਾਰੋ ਨਿਗਾ, ਠੀਕ ਆ ਜੀ।
ਹਾਂਜੀ
ਅੱਧਾ ਅੱਧਾ ਫੁੱਟ ਲੇਵਾ ਕਰਮਾਂ ਵਾਲੀ ਬਾਹਰ ਕੱਢਦੀ ਆ, ਠੀਕ ਆ।
ਹਾਂਜੀ ਹਾਂਜੀ, ਗਾਂ ਹੀ ਹੈਗੇ।
ਆ ਵੇਖੋ ਐਚ ਐਫ ਬੈੜਾ ਵਰਗਾ ਲੇਵਾ।
ਹਾਂਜੀ ਹਾਂਜੀ, ਉਦਾਂ ਵੀ ਠੰਡੀ ਧੀਰੀ ਝੋਟੀ,
ਹਾਂ, ਸੋ ਲਾਜਵਾਬ, ਠੀਕ ਆ ਜੀ। ਸੋ ਇੱਕ ਪਲੱਸ ਪੁਆਇੰਟ ਆ, ਮਗਰ ਵੀ ਕੱਟੀ ਫੀਮੇਲ ਕਾਫ ਆ, ਠੀਕ ਆ। ਸੋ ਚੋਣ ਚਵਾ ਦੀ ਵੀਰ ਦੱਸ ਰਿਹਾ ਬਿਲਕੁਲ ਇੱਕ ਨੰਬਰ ਆ।
ਇੱਕ ਨੰਬਰ ਦੀ ਚੋਣ ਚ ਜੀ, ਬਹੁਤ ਹੀ ਜ਼ਿਆਦਾ ਚੰਗੀ ਚਵਾਈ ਲੱਗੀ।
ਮਾਰੋ ਨਿਗਾ,
ਬਾਕੀ ਲੇਵੇ ਦਾ ਡਿਜ਼ਾਈਨ ਵੇਖੋ, ਤੋਹਫਾ ਹੀ ਆ।
ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਕਾਫੀ ਸੋਹਣਾ ਡਿਜ਼ਾਈਨ ਆ ਲੇਵੇ ਦਾ ਤੇ ਮੈਨੂੰ ਲੱਗਦਾ ਵੀਰ ਸੰਦੀਪ ਟਾਈਮੋ ਟਾਈਮ ਇਸੇ ਤਰ੍ਹਾਂ ਹੀ ਬਣਦੀ ਬੁਣਦੀ ਆ ਫਿਰ।
ਮੈਂ ਕਹਿੰਦਾ ਇਦਾਂ ਹੀ ਬਣੂਗੀ ਜੀ, ਬਹੁਤ ਜ਼ਿਆਦਾ ਚੰਗੀ ਝੋਟੀ ਨਿਕਲੀ।
ਆਹ ਠੀਕ ਆ ਭਰਾ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਆ?
ਮੁੱਲ ਤੇ ਆਪਾਂ ਜੋ ਮਰਜ਼ੀ ਕਰ ਲਈਏ, ਮੁੱਲ ਇਹਦਾ ਇੱਕ ਤੀਹ ਵੀ ਕਰ ਲਈਏ, ਜੋ ਮਰਜ਼ੀ ਕਰ ਲਈਏ, ਦੇਣ ਲੈਣ ਵਾਲਾ ਹੀ ਕੰਮ ਕਰਨਾ।
ਆਹ ਪੰਦਰਾਂ, ਇੱਕ ਪੰਦਰਾਂ ਐਂਡੀ ਆ ਬਸ, ਹਾਂ ਨਾਲ ਵਾਲਾ ਹੀ ਕੰਮ।
ਇੱਕ ਪੰਦਰਾਂ। ਹਾਂਜੀ ਹਾਂਜੀ ਹਾਂਜੀ, ਲਾਸਟ ਇੱਕ ਦਸ ਦੀ ਛੋੜ ਕਰਦਾ, ਕੋਈ ਚੱਕਰ ਨਹੀਂ।
ਇੱਕ ਦਸ ਦੇ, ਠੀਕ ਆ ਜੀ।
ਇਹ ਤੋਂ ਹੁਣ ਬੰਦਾ ਫੋਨ ਕਰੇ ਤੇ ਬਸ ਮਾਨਤਾ ਨਹੀਂ ਹੋਣਾ, ਘਟਣਾ ਨਹੀਂ ਜੀ।
ਲਓ ਜੀ ਮੱਝ ਮੇਰਾ ਭਰਾ ਇੱਕ ਵਾਰੀ ਜ਼ਰੂਰ ਇੱਕ ਵਾਰੀ ਫੇਰ ਨਿਗਾਹ ਦੇ ਵਿੱਚੋਂ ਕੱਢੋ, ਬਹੁਤੀ ਬਾ ਕਮਾਲ ਸ਼ੈ ਆ। ਜਿਹੜੇ ਭਰਾ ਕੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਖਾਸ ਤੌਰ ਤੇ, ਚਲੋ ਦੁੱਧ ਤਾਂ ਕਰਮ ਵਾਲੀ ਨੇ ਪਤਾ ਨਹੀਂ ਚੌਦਾਂ ਦਾ ਕਦੇ ਪੰਦਰਾਂ ਨਾ ਚਵਾਜੇ, ਚੌਦਾਂ ਵੀ ਚਵਾਜੇ, ਠੀਕ ਆ ਜੀ।
ਹਾਂਜੀ,
ਬਹੁਤ ਵਧੀਆ ਕਿਸੇ ਭਰਾ ਨੇ ਨਸਲ ਤੇ ਕੰਮ ਕਰਨਾ, ਬੱਚੇ ਤੁਸੀਂ ਚੰਗੇ ਲੈ ਸਕਦੇ ਜੇ।
ਬਾਕੀ ਜੇ ਹੋਰ ਕਿਸੇ ਅੱਡੇ ਤੇ ਚੱਲ ਜੇ, ਭਾਵੇਂ ਡੇਢ ਕਰ ਲਓ ਮੁੱਲ, ਚੱਲਦੀ ਤਾਂ ਵੀ ਚੱਲਦੀ ਹੈ।
ਆਹ ਬਿਲਕੁਲ।
ਜੱਡੀ ਝੋਟੀ ਬਹੁਤ ਜ਼ਿਆਦਾ ਚੰਗੀ ਝੋਟੀ ਵੇਖੋ, ਮੈਂ ਕਹਿੰਦਾ ਪਟਾਕ ਪਟਾਕੇ ਪਾਈ ਫਿਰਦੀ ਐ ਤੇ।
ਲਓ ਜੀ ਕਿਸੇ ਪਾਸੇ ਨਹੀਂ ਖੁੰਝੀ ਹੈਗੀ, ਠੀਕ ਆ। ਆ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਥਣ ਭਾਂਡੇ ਵਾਲੇ ਪਾਸਿਓਂ ਵੀ ਬਾ ਕਮਾਲ ਤੇ ਉੱਤੋਂ ਪਿੰਡੇ ਪੁੰਡੇ ਦੀ ਵੀ ਕਰਮਾਂ ਵਾਲੀ, ਠੀਕ ਆ ਜੀ, ਚੰਗੀ ਆ, ਸਾਫ ਸੁਥਰਾ ਪਿੰਡਾ ਆ।
ਹਾਂਜੀ ਹਾਂਜੀ, ਦੋ ਝੋਟੀਆਂ ਹੀ ਬਣ ਜਾਣੀਆਂ ਹੈਗੇ, ਮਗਰ ਕੱਟੀ ਵੀ ਝੋਟੀ ਹੈ।
ਅੱਜ ਤੋਂ ਦੋ ਆ, ਆ ਦੋ ਆ, ਠੀਕ ਆ ਜੀ।
ਹਾਂਜੀ
ਨੀਲੀ ਦੀ ਮਗਰ ਕੱਟੀ ਆ, ਇਹ ਵੀ ਨਹੀਂ ਹੈਗਾ ਵੀ ਕੱਟੀ ਬੇਨਸਲੀ ਆ, ਮਗਰ ਕੱਟੀ ਵੀ ਨੀਲੀ ਦੀ ਆ।
ਹਾਂਜੀ ਹਾਂਜੀ
ਸੋ ਪਸੰਦ ਆਊਗੀ ਵੀਰਾਂ ਨੂੰ ਕਰ ਲਿਓ ਸੰਪਰਕ, ਠੀਕ ਹੈ ਜੀ। ਇੱਕ ਲੱਖ ਦਸ ਹਜ਼ਾਰ ਦੀ ਫਾਈਨਲੀ ਇਹ ਯੈਸ ਨੋ ਆ, ਠੀਕ ਆ। ਬਹੁਤ ਵਧੀਆ। ਇਹ ਤੋਂ ਬਾਅਦ ਸੰਦੀਪ ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇਹ ਵੀ ਬਿਲਕੁਲ ਉਸੇ ਝੋਟੀ ਉਸੇ ਮੈਂ ਨਾਲ ਰਲਦੀ ਮਿਲਦੀ ਆ।
ਹਾਂ ਹਾਂਜੀ ਹਾਂਜੀ, ਦੂਜਾ ਸੂਆ ਝੋਟੀ ਦਾ ਜੇ ਤੇ ਕੱਲ ਸਵੇਰ ਦੀ ਸੂਈ ਜੇ, ਜੇਰ ਜੂਰ ਪਾ ਕੇ ਓਕੇ ਆ।
ਹਾਂਜੀ ਓਕੇ।
ਹਾਂਜੀ
ਲਓ ਜੀ ਇਹ ਕੱਲ ਸਵੇਰ ਦੀ ਸੂਈ ਆ ਤੇ ਮਗਰ ਇਹਦੇ ਵੀ ਕੱਟੀ ਆ ਗਈ।
ਹਾਂਜੀ, ਮਗਰ ਇਹਦੇ ਵੀ ਕੱਟੀ ਆ ਜੀ।
ਲਓ ਜੀ ਮਗਰ ਇਹਦੇ ਵੀ ਕੱਟੀ ਆ, ਫੀਮੇਲ ਕਾਫ ਆ ਤੇ ਦੂਜਾ ਸੂਆ।
ਚਵਾਈ, ਹਾਂ ਚਵਾਈ ਇੱਕ ਨੰਬਰ ਦੀ ਨਿਕਲੀ।
ਠੀਕ ਹੈ ਭਰਾ, ਕੋਈ ਦੋ ਕੁ ਚਵਾਈਆਂ ਕਰਤੀਆਂ ਐ ਚੰਗੀ ਨਿਕਲੀ ਚੋਣ ਚਾਣ ਹਨਾ।
ਹਾਂਜੀ ਹਾਂਜੀ, ਸਾਫ਼ ਕਰਤੀ ਹੈ। ਹਾਂ, ਬਹੁਤ ਜ਼ਿਆਦਾ ਚੰਗੀ ਨਿਕਲੀ ਹੈ ਜੀ।
ਠੀਕ ਆ ਜੀ।
ਆਹ ਦੇਖੋ ਜੀ, ਠੀਕ ਆ। ਸੋ ਰੈੱਡ ਕੋਲੇ ਬਿਲਕੁਲ ਬਿੱਲੀ ਮਨਕਣੀ ਅੱਖ, ਡੋਰੇ ਪੈਂਦੇ ਆ, ਠੀਕ ਆ ਜੀ।
ਹਾਂਜੀ, ਉਹ ਉਹ ਹੀ ਫੇਸ ਇਹਦਾ ਵੀ।
ਆ ਫੇਸ ਕੁਆਲਿਟੀ ਐਨ ਬਿਨ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਮੱਝ ਦਿਖਾਈ ਆ, ਠੀਕ ਆ ਜੀ, ਉਹਦੇ ਨਾਲ ਹੀ ਰਲਦੀ ਮਿਲਦੀ ਆ। ਕਿਸੇ ਭਰਾ ਦਾ ਹੋ ਸਕਦਾ ਵੀ ਜੋੜੀ ਦਾ ਇਰਾਦਾ ਬਣ ਜੇ ਤੇ ਜੋੜੀ ਵੀ ਤੁਸੀਂ ਪਾ ਸਕਦੇ ਜੇ।
ਹਾਂਜੀ,
ਦੋ ਨੀਲੀ ਦੇ ਵਿੱਚ ਮੱਝਾਂ ਲੈ ਜਾਓਗੇ, ਠੀਕ ਆ ਜੀ, ਦੋ ਮਗਰ ਕੱਟੀਆਂ ਨੇ ਫੀਮੇਲ ਕਾਫ। ਤੇ ਇਹਦਾ ਬੋਲਾ ਕਿੰਨਾ ਕੁ ਅਕਾਊਂਟ ਕੀਤਾ ਆਪਾਂ ਵੈਸੇ ਇੱਕ ਦੋ ਚ?
ਇਹਦੇ ਥੱਲੇ ਬੋਲਾ ਹੋਊਗਾ ਸੱਤ ਅੱਠ ਕਿਲੋ, ਜੇ ਆਪਾਂ ਕਹੀ ਜਾਈਏ ਦਸ ਪੰਦਰਾਂ ਉਹ ਕੋਈ ਫਾਇਦਾ ਨਹੀਂ ਆ।
ਹਾਂਜੀ, ਦੇ ਜੂਗੀ ਹਨਾ।
ਝੋਟੀ ਦੁੱਧ ਇਹ ਵੀ ਚੌਦਾਂ ਕਿਲੋ ਦਊ। ਹਾਂ, ਦੇ ਜੂਗੀ, ਨਿੱਗਰ ਲੇਵੇ ਦੀ ਹੈ।
ਹਾਂ, ਝੋਟੀ ਵੇਖੋ ਦੋਸਤੋ, ਠੀਕ ਆ, ਬਹੁਤੀ ਪਲੀ ਪਲੋਸੀ ਆ ਕਰਮਾਂ ਵਾਲੀ ਆ ਵੇਖੋ।
ਹਾਂਜੀ, ਐਵੇਂ ਕਹੀ ਜਾਈਏ ਦਸ ਕਿਲੋ ਬਸ। ਹਾਂਜੀ, ਨਿੱਗਰ ਲੇਵੇ ਦੀ।
ਹਾਂ ਹਾਂ, ਬਹੁਤ ਵਧੀਆ, ਠੀਕ ਆ ਜੀ। ਆਹ ਵੇਖੋ ਬੈਕ ਸਾਈਡ ਤੋਂ, ਠੀਕ ਆ, ਅਰਲੀਆਂ ਵਰਗੇ ਥਾਣਾ, ਬਿਲਕੁਲ ਮੁੱਠੀ ਮੁੱਠੀ ਥਾਣਾ, ਨਾ ਵੱਧ ਨਾ ਘੱਟ।
ਹਾਂਜੀ,
ਆਹ ਮਾਰੋ, ਕਰੋ ਚੈੱਕ, ਠੀਕ ਆ ਜੀ।
ਐ ਲੱਗੇ ਗਿੱਠ ਗਿੱਠ ਤੇ ਆ।
ਸੋ ਸੋਹਣੀ ਸਪੇਸ, ਚੰਗੀ ਵਾਂਡਾ ਲਿਆ ਵੀਰ ਸੰਦੀਪ, ਕੱਢਿਓ ਬਾਹਰ ਇਹਨੂੰ ਤੋਰ ਦਈਏ।
ਬਾਕੀ ਕਰਮ ਵਾਲੀ ਨੇ ਕੋਈ ਸੂਸਾ ਨਹੀਂ ਮੰਗਾਈ, ਕੋਈ ਚੱਕਰ ਨਹੀਂ ਐ, ਵਧੀਆ।
ਹਾਂ, ਇਹ ਮਹਿਸੂਸ ਨਹੀਂ ਕਰਾ ਰਹੀ ਜਿਵੇਂ ਕੱਲ ਦੀ ਸੂਈ ਆ।
ਹਾਂ ਮਹਿਸੂਸ, ਹਾਂ ਨਾ ਨਾ ਕੋਈ ਚੱਕਰ ਨਹੀਂ।
ਹਾਂ ਹਾਂ, ਐਨ ਤੋਰ ਦੇ, ਹਾਂ ਇੱਥੇ ਖਿਲਾਰ ਦਿਆ ਜੀ ਇੱਕ ਵਾਰ ਯਾਰ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਸੋਹਣਾ ਬਾਡੀ ਸਟਰਕਚਰ ਆ, ਠੀਕ ਆ ਜੀ, ਸਿੰਗਲ ਹੱਡੀ ਤੇ ਨੀਲੀ ਅੰਗ ਪੱਖ ਦੇ ਵਿੱਚ ਜਿਹੜੀ ਇਹ ਤੁਸੀਂ ਝੋਟੀ ਸਾਹਮਣੇ ਦੇਖ ਰਹੇ ਜੀ।
ਹਾਂਜੀ ਹਾਂਜੀ, ਪਲੀ ਪੁਲੀ ਚੰਗੀ ਵੇਖ ਲਓ।
ਆ ਬਾਕੀ ਜਮੀ ਜੁਮੀ ਚੰਗੀ ਆ, ਬੈਕ ਸਾਈਡ ਤੋਂ ਲੇਵਾ ਬਹੁਤ ਖੂਬਸੂਰਤ, ਇੱਕ ਵਾਰੀ ਆ ਮਾਰੋ ਨਿਗਾ, ਪੱਧਰੀ ਪੁੱਧਰੀ ਬਹੁਤ ਆ, ਠੀਕ ਆ ਜੀ।
ਆਹ ਕੱਟੀ ਜੇ ਮਗਰ। ਹਾਂਜੀ,
ਸੋ ਚਵਾਈ ਪਸਮਾਈ ਦੀ ਵੀ ਵੀਰ ਨੇ ਦੱਸ ਹੀ ਦਿੱਤਾ, ਇੱਕ ਨੰਬਰ ਚੋਣ ਚਾਣ ਨਿਕਲੀ ਆ। ਆ ਮਗਰ ਕੱਟੀ ਆ, ਆ ਕੱਟੀ ਆ ਗਈ ਮਗਰ, ਠੀਕ ਆ ਜੀ।
ਕੱਟੀ ਵੀ ਬਹੁਤ ਚੰਗੀ ਜੇ। ਹਾਂਜੀ
ਸੋ ਨਾੜੂਆ ਨਾਲ ਆ ਬੱਚੇ ਦੇ, ਠੀਕ ਆ।
ਹਾਂਜੀ ਹਾਂਜੀ
ਓਕੇ, ਠੀਕ ਆ। ਆ ਦੇਖ ਲਓ ਜੀ, ਠੀਕ ਆ ਜੀ। ਸੋ ਬਹੁਤਾ ਸਫਾਈ ਵਾਲਾ ਲੇਵਾ, ਮੁੱਠੀ ਮੁੱਠੀ ਥਾਣਾ।
ਹਾਂਜੀ ਰਾਜਵੀਰ, ਬਹੁਤ ਚੰਗੀ ਝੋਟੀ ਨਿਕਲੂਗੀ, ਮਾੜੀ ਨਹੀਂ ਨਿਕਲਦੀ।
ਹਾਂ
ਬਹੁਤ ਚੰਗੀ ਏਰੀਆ 'ਚ ਆਪਾਂ ਲਿਆਉਂਦੇ ਡੰਗਰ, ਬਹੁਤ ਦੁੱਧ ਵਾਲੇ ਨਿਕਲਦੇ ਆ।
ਹਾਂ, ਨਹੀਂ ਬਾਕੀ ਦਿਸੀ ਜਾਂਦਾ ਸੰਦੀਪ, ਝੋਟੀ ਵੇਖ ਕੇ ਪਤਾ ਲੱਗ ਹੀ ਜਾਣਾ ਸਾਰੇ ਵੀਰਾਂ ਨੂੰ, ਖਰੀ ਆ ਜਿੰਨੀ ਵੀ ਆ ਕਰਮਾਂ ਵਾਲੀ।
ਹਾਂਜੀ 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 ਹਾਂਜੀ, ਨਾਲੇ ਕੋਈ ਚੱਕਰ ਨਹੀਂ, ਦੂਜਾ ਦਿਨ ਤੇ ਇਹ ਸੂਈ ਨੂੰ ਹੋਇਆ ਵਿਚਾਰੀ ਨੂੰ।
ਨਾ ਅਜੇ ਤੱਕ ਯਕਦਮ ਤਾਂ ਕੁਝ ਵੀ ਨਹੀਂ ਹਾਸਲ ਹੁੰਦਾ ਗਾ, ਹੌਲੀ ਹੌਲੀ ਚਲੀ ਨਾ, ਚਲੋ ਮੈਲੇ ਮੂਲੇ ਤੋਂ ਚੁਰ ਚੁਰਨਾ
ਹਾਂਜੀ, ਬਸ ਹਾਂਜੀ ਹਾਂਜੀ, ਇਹ ਕਿ ਟਾਈਮ ਲੱਗੂ ਕੋਈ ਦਸ ਬਾਰਾਂ ਦਿਨ ਲੱਗੂਗੀ, ਤੇਰਾਂ ਚੌਦਾਂ ਕਿਲੋ ਦੁੱਧ ਭਰ ਜੂਗੀ।
ਜਵਾ ਜਾਊਗੀ। ਤਾਂ ਲਾਣੇ ਘਰਾਣੇ ਆ, ਨਸਲ ਜਾਤ ਵਾਲੀ ਆ।
ਹਾਂਜੀ ਹਾਂਜੀ, ਵਧੀਆ। ਹਾਂਜੀ ਹਾਂਜੀ,
ਤੇ ਇਹ ਸੰਦੀਪ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਤੇ ਭਾਵੇਂ ਇਹਦਾ ਵੀ ਇੱਕ ਪੰਜੀ ਤੀਹ ਕਰ ਲਈਏ ਆਪਾਂ ਨਾ, ਭਾਅ ਛੋਟੇ ਛੋਟੇ ਰੱਖਣੇ ਆ।
ਆ ਜੈ ਜੀ ਮਾਲ ਬਸ।
ਜੈ ਜੀ। ਹਾਂਜੀ, ਪੂਰੇ ਇੱਕ ਦਸ ਦੀ ਦੇ ਦਈਏ।
ਹਾਂ, ਇੱਕ ਦਸ ਦੀ, ਇੱਕ ਦਸ ਦੀ ਦੇ ਦੇ, ਹੋਰ ਵੀ ਮਾਰਨੀ ਛਾਲ ਮਾਰ ਦੇ,
ਹਾਂਜੀ ਹਾਂਜੀ, ਕਰ ਇੱਕ ਪੰਜ ਦੀ ਦੇ ਦਈਏ ਬਸ।
ਹਾਂ ਨਾ ਹੀ ਬਸ।
ਹਾਂ ਨਾ ਹੀ ਆ।
ਲਓ ਵੀ ਯੈਸ ਨੋ ਇੱਕ ਲੱਖ ਪੰਜ ਦੀ ਹੈ ਤੇ ਪਰਲੀ ਇੱਕ ਲੱਖ ਦਸ ਦੀ ਆ। ਹੋ ਸਕਦਾ ਵੀ ਮੈਂ ਪਹਿਲਾਂ ਡਿਟੇਲ ਦਿੱਤੀ ਆ ਵੀ ਕਿਸੇ ਭਰਾ ਦਾ ਜੋੜੀ ਦਾ ਇਰਾਦਾ ਬਣ ਜੇ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਘਰੇ ਦੋ ਝੋਟੀਆਂ ਰੱਖ ਲਈਏ ਨੀਲੀ ਦੀਆਂ, ਕੱਲ ਨੂੰ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਤੇ ਵਾਧੇ ਵਾਲੀਆਂ ਨੇ, ਕੋਈ ਸੂਬਾਪਣ ਨਹੀਂ ਵਿਖਾਉਂਦੀਆਂ, ਦੂਜੇ ਦੂਜੇ ਸੂਬੇ ਆ, ਬੇਸ਼ੱਕ ਉਹ ਤੀਜੇ ਮੰਨ ਕੇ ਸੌਦਾ ਕਰ ਰਹੇ ਹੋ, ਇਹਨੂੰ ਦੂਜੇ ਮੰਨ ਕੇ ਕਰਿਓ।
ਹਾਂਜੀ
ਸੋ ਝੋਟੀ ਅੰਗ ਪੱਖ ਦੇ ਵਿੱਚ ਦੋਨੋਂ ਜਿਹੜੀਆਂ ਇਹ ਝੋਟੀਆਂ ਮੱਝਾਂ ਤੁਹਾਨੂੰ ਦਿਖਾਈਆਂ ਨੀਲੀ ਦੀਆਂ, ਇੱਕ ਲੱਖ ਪੰਜ ਦੀ ਇਹ ਜਾਂਦੀ ਰਹੂਗੀ, ਹਾਂ ਨਾ ਲਾਸਟ ਲੈਣ ਦੇਣ। ਸੋ ਚਵਾਈਆਂ ਦੋਨੋਂ ਫੰਨੇ ਖਾਂ, ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ। ਇਧਰਲੇ ਪਾਸੇ ਅੰਦਰ ਜਿਹੜੇ ਦੋ ਨਗ ਬੱਜੇ ਆ, ਇਹਨਾਂ ਦੀ ਵੀ ਡਿਟੇਲ ਆਪਾਂ ਲੈਣੀ ਆ ਤੇ ਇਧਰੋਂ ਹਿੱਸੇ ਤੋਂ ਵੀਰ ਇਹ ਇਧਰਲੇ ਪਾਸੇ ਹੋ ਜਾਈਏ ਤੇ ਜੇ ਨੰਬਰ ਤੇ ਆਪਾਂ ਇਹਦੀ ਗੱਲਬਾਤ ਕਰ ਲਈਏ। ਵੱਡੀ ਇਹ ਵੀ ਮੱਝ ਵੱਡੀ ਆ, ਕੱਦ ਢਾਂਚੇ ਦੀ ਹਨਾ।
ਹਾਂਜੀ, ਫੁੱਲ ਵੱਡੀ ਮੈਂ।
ਬਾਕੀ ਲੇਵੇ ਦਾ ਡਿਜ਼ਾਈਨ ਇਹ ਵੀ ਕਰਮ ਵਾਲੀ ਜਾਂਦੀ, ਜਿਹੜਾ ਮੈਨੂੰ ਲੱਗਾ ਮੈਨੂੰ ਲੱਗਾ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ।
ਬਹੁਤ ਖੂਬਸੂਰਤ ਦੋਸਤੋ ਲੇਵੇ ਦਾ ਡਿਜ਼ਾਈਨ ਆ, ਸਿੰਗਲ ਖੱਡੀ ਆ, ਬਰੀਕ ਪਤਲਾ ਪਿੰਡਾ।
ਹਾਂਜੀ,
ਤੇ ਸੂਬਿਆਂ ਦੇ ਵਿੱਚ ਇਹ ਕਿਵੇਂ ਆ ਵੀਰ?
ਇਹ ਵੀ ਸੂਆ ਹੋਊਗਾ ਤੀਜਾ ਕਿਹਦਾ।
ਤੀਜਾ ਸੂਬਾ।
ਹਾਂਜੀ,
ਅੱਜ ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਦਿਨ ਵੀ ਹੋ ਗਏ ਹੋਣਗੇ ਪੰਦਰਾਂ ਵੀਹ ਦਿਨ ਹੋ ਗਏ ਹੋਣਗੇ।
ਪੰਦਰਾਂ ਤੋਂ ਵੀਹਾਂ ਦਿਨਾਂ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ
ਠੀਕ ਆ ਜੀ। ਮਗਰ ਕੱਟੀ ਆ ਗਈ ਇਹਦੇ।
ਹਾਂਜੀ, ਮਗਰ ਕੱਟੀ ਇਹਦੇ ਵੀ।
ਤੇ ਕਿੰਨੇ ਕੁ ਦੁੱਧ ਤੇ ਆ ਗਈ ਹੈ?
ਦੁੱਧ ਇਹਦੇ ਥੱਲੇ ਹੋਊਗਾ ਬਾਰਾਂ ਕਿਲੋ।
ਬਾਰਾਂ ਕਿਲੋ।
ਹਾਂਜੀ, ਜਿਹੜਾ ਹਾਜ਼ਰ ਆ।
ਠੀਕ ਆ ਜੀ। ਲਓ ਜੀ, ਬਾਰਾਂ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਆ। ਇੱਕ ਵਾਰੀ ਤੁਹਾਨੂੰ ਫੇਸ ਆ ਮੂੰਹ ਮੱਥਾ ਦਿਖਾ ਦਿੰਦੇ ਆ, ਠੀਕ ਆ ਜੀ। ਲੰਬਾ ਫੇਸ, ਗੇ ਸਿੰਗ ਦੀ ਬਣਤਰ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਆਹ ਮਗਰ ਕੱਟੀ ਹੈ ਤੇ ਫੀਮੇਲ ਕਾਫ। ਤੇ ਇਧਰੋਂ ਜਿਹੜੀ ਲੇਵੇ ਦੀ ਆਪਾਂ ਕੁਆਲਿਟੀ ਵਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ। ਬਾਰਾਂ ਕਿਲੋ ਦੁੱਧ ਇਹਦੇ ਥੱਲੇ ਆ ਇਸ ਵਕਤ। ਬਾਕੀ ਮਿਲਕ ਨਾੜ ਜਿਹੜੀ ਦੋਵਾਂ ਪਾਸੇ ਮੋਟੀ ਆ, ਇੱਕ ਰੱਸੇ ਵਾਂਗੂ ਬਿਲਕੁਲ ਵਾਲ ਖਾਂਦੀ ਹੋਈ। ਤਾਂ ਥਣ ਕਰਮ ਵਾਲੀ ਨੂੰ ਦੋਹਰਾ ਲੱਗਾ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਿਲਕੁਲ ਬਰਾਬਰ।
ਹਾਂਜੀ, ਬਾਕੀ ਠੰਡੀ ਠੁੰਡੀ ਬੜੀ, ਇੱਧਰ ਵੇਖਿਓ, ਇੱਧਰ ਵੇਖੋ, ਕਰਮ ਵਾਲੀ ਭਾਵੇਂ ਇਦਾਂ ਹੀ ਖਲੋਤੀ ਰਹੇ, ਕੋਈ ਚੱਕਰ ਨਹੀਂ।
ਹਾਂ, ਆਹ ਦੇਖੋ,
ਵੇਖੋ ਚਵਾਈ।
ਲੈ ਵੀ ਆਹ ਮਾਰੋ ਨਿਗਾਹ, ਠੀਕ ਆ ਜੀ। ਬਹੁਤ ਵਧੀਆ। ਨਹੀਂ ਤੇ ਕਈ ਮੱਝਾਂ ਦਾ ਧਾਰ ਹੀ ਨਹੀਂ ਲੈਂਦੀਆਂ, ਠੀਕ ਆ ਜੀ।
ਹਾਂਜੀ,
ਕਈ ਨਾ ਚਲੋ ਵੈਸੇ ਬੱਚੇ ਨੂੰ ਆਪਾਂ ਸਾਈਡ ਤੇ ਕਰਨਾ, ਕੋਈ ਲਾਉਣਾ ਬੱਚਾ ਕਿਸੇ ਭਰਾ ਨੇ।
ਬਾਕੀ ਇਹ ਵੀ ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜੂਗੀ ਜੇ ਟੇਗੀ ਐ।
ਹਾਂ
ਸਾਂਭੀ ਨਹੀਂ ਕਿਸੇ ਨੇ, ਘੱਟ ਸਾਂਭੀ ਬਹੁਤ।
ਠੀਕ ਆ, ਠੀਕ ਆ।
ਨਾੜਾਂ ਨਾੜਾਂ ਵੇਖੋ ਇਹਦੀਆਂ, ਇੱਧਰ ਵੇਖੋ, ਦੁੱਧ ਵਾਲੀ ਆ ਮੈਂ।
ਹਾਂ, ਨਹੀਂ ਨਹੀਂ ਚੰਗੀ ਮੱਝ ਜਿੰਨੀ ਆ ਸਾਰੀ ਚੰਗੀ ਆ।
ਹਾਂਜੀ
ਸਫਾਈਆਂ ਬਿਲਕੁਲ ਤੁਸੀਂ ਵੇਖ ਸਕਦੇ ਜੇ, ਖੜਵੇ ਪੁੱਠੇ ਦੀ ਆ, ਸਿੰਗਲ ਖੱਡੀ ਤੇ ਬੈਕ ਸਾਈਡ ਤੋਂ ਲੇਵੇ ਲੂਵੇ ਦਾ ਡਿਜ਼ਾਈਨ ਬਹੁਤਾ ਚੰਗਾ।
ਹਾਂਜੀ,
ਪੱਧਰੀ ਪੁੱਧਰੀ ਇੱਥੇ ਨਾਰਮਲੀ ਪਤਾ ਲੱਗ ਜੂਗਾ। ਤੋਰ ਕੇ ਵੀਰ ਦਿਖਾਇਓ ਮਾੜਾ ਜਿਹਾ ਨੂੰ, ਬਥੇਰੇ ਗੱਲਬਾਤ ਸਮਝ ਆਊਗੀ। ਤੇ ਬੇਲ ਬੂਲ ਵੀ ਚੰਗੀ ਸਪੈਸ਼ਲ ਆ, ਕੱਦ ਕੁੱਦ ਵੀ ਵੱਡੀਆਂ ਮੱਝਾਂ ਦੇ ਵਿੱਚ ਆ, ਠੀਕ ਆ ਜੀ।
ਬਹੁਤ, ਹਾਂ, ਬਹੁਤ ਵੱਡੀ ਆ। ਹਾਂਜੀ, ਥੋੜੀ ਜਿਹੀ ਫਿੱਕੀ ਆ, ਬਾਕੀ ਕੋਈ ਚੱਕਰ ਹੀ ਨਹੀਂ, ਬਹੁਤ ਵੱਡੀ ਮੈਂ ਆ।
ਹਾਂ,
ਬਾਕੀ ਜਿਹੜੀਆਂ ਆਪਾਂ ਪਾਤੀਆਂ ਵੀਡੀਓ ਤੇ ਸਾਰੀਆਂ ਮਈਆਂ ਦੁੱਧੋਂ ਵਧਣਗੀਆਂ, ਘਟਦੀ ਕੋਈ ਨਹੀਂ।
ਵੀ ਹਜੇ ਦਿਨਾਂ ਦੇ ਵਿੱਚ ਥੋੜੇ ਥੋੜੇ ਦਿਨਾਂ ਦੀਆਂ ਸੂਈਆਂ ਨੇ।
ਹਾਂਜੀ ਹਾਂਜੀ,
ਹਾਂ, ਲਓ ਜੀ, ਆ ਕਰੋ ਚਾਹੇ ਇੱਕ ਸਾਰ ਬਿਲਕੁਲ ਪੱਧਰੀ। ਹਾਂ, ਸੋ ਬਾਰਾਂ ਕਿਲੋ ਦਾ ਇਸ ਵਕਤ ਚੱਲਣ ਡਈ ਆ। ਬਾਕੀ ਡਿਜ਼ਾਈਨ ਮੈਂ ਤਾਂ ਚੰਗਾ ਕੱਦ ਢਾਂਚੇ ਵਾਲੀ ਆ। ਚਲੋ ਬਿਲਕੁਲ ਵੇਰਵਾ ਦੱਸਣਾ ਜ਼ਰੂਰੀ ਆ, ਕਿਉਂਕਿ ਕਿਸੇ ਵੀ ਫਾਰਮਰ ਭਰਾ ਨੇ ਦੂਰੋਂ ਨੇੜੇ ਆਉਣਾ, ਠੀਕ ਆ ਜੀ। ਹਾਈਟ ਕੱਦ ਦੱਸਣਾ ਜ਼ਰੂਰੀ ਆ। ਕਈ ਵਾਰ ਬਹੁਤੇ ਵੀਰ ਕਨਫਿਊਜ਼ ਹੋ ਜਾਂਦੇ ਆ ਵੀ ਪਤਾ ਨਹੀਂ ਗਿਆਂ ਝੋਟੀ ਜਾਂ ਕੋਈ ਮੱਝ ਕੋਈ ਛੋਟੀ ਨਾ ਨਿਕਲੇ। ਜਿੱਡਾ ਕੁ ਕਿਸੇ ਪਸ਼ੂ ਜਾਨਵਰ ਦਾ ਹਾਈਟ ਕੱਦ ਆ, ਠੀਕ ਆ ਜੀ, ਦੱਸਣਾ ਫਰਜ਼ ਬਣਦਾ। ਦੂਰੋਂ ਨੇੜੇ ਆਉਣਾ, ਫੈਸਲਾ ਲੈਣਾ ਹੁੰਦਾ ਕਿਸੇ ਭਰਾ ਨੇ, ਠੀਕ ਆ ਜੀ। ਲੇਵੇ ਲੂਵੇ ਦੀ ਬਣਤਰ ਬੜੀ ਟਿਕਾਣੇ ਤੇ ਆ ਤੇ ਬਾਰਾਂ ਕਿਲੋ ਦੀ ਮਾਲਕ ਨੇ ਅੱਜ। ਸੋ ਜਿੱਦਾਂ ਮਰਜ਼ੀ ਤਸੱਲੀਆਂ ਕਰੋ ਇੱਥੇ ਆਣ ਕੇ, ਠੀਕ ਆ। ਬਾਕੀ ਚਮਕ ਦਮਕ ਵਾਲੀ ਮੈਂ ਆ, ਹਜੇ ਦੁੱਧੋਂ ਵੀਰਾਂ ਦਾ ਵੀ ਵਧਣਾ ਇੰਨਾ ਮੱਝ ਨੇ, ਠੀਕ ਆ ਜੀ। ਤੇ ਵਧਣਾ ਵੀ ਆ ਤਕਰੀਬਨ, ਚਲੋ ਪੀਕ ਤੇ ਕੋਈ ਪੱਚੀਆਂ ਦਿਨਾਂ ਤੱਕ, ਮਹੀਨੇ ਤੱਕ ਪਸ਼ੂ ਪੂਰਾ ਚੜਦਾ, ਠੀਕ ਆ। ਲੈ ਵੀ ਇਹਦਾ ਸੰਦੀਪ ਮੁੱਲ ਵੀਰ ਕੀ ਡਿਮਾਂਡ ਰਹੂਗੀ ਅੱਜ?
ਇਹਦਾ ਮੁੱਲ ਤੇ ਭਾਵੇਂ ਕਰ ਦਈਏ ਪਚਾਨਵੇਂ ਤੇ ਨੱਬੇ ਦੀ ਦੇ ਦਈਏ।
ਹਾਂ, ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਮਾਲ ਵੀ ਜਿਹੜਾ ਭੈਣ ਭਰਾ ਪਹਿਲੇ ਨੰਬਰ ਤੇ ਪਹਿਲਾ ਹੀ ਫੋਨ ਲਾਵੇ ਤਾਂ ਪਹਿਲੇ ਫੋਨਾਂ ਤੇ ਸੌਦੇ ਹੋਣ।
ਫਿਰ ਪਚਾਸੀ ਦੀ ਦੇ ਦਈਏ। ਹਾਂ ਨਾ ਹੀ ਹੋਣੀ ਜੀ ਫਿਰ, ਛੋਟ ਹੀ ਹੋਣੀ ਜਿਹੜੀ ਹੋਣੀ ਹੈ।
ਪਚਾਸੀ ਦੀ ਦੇ ਦਿਓ। ਬਸ ਠੀਕ ਆ, ਠੀਕ ਆ। ਨਹੀਂ ਮੱਝ ਵੀ ਕਰਮਾਂ ਲਈ ਵੇਖੋ ਪੂਰੀ ਚਗਾਠ ਵਰਗੀ ਹੈ ਕਿ ਚੰਗੀ ਨਰੋਈ ਆ।
ਹਾਂਜੀ ਹਾਂਜੀ, ਉਹਦਾ ਮੈਂ ਲੱਖ ਦੀ ਵੀ ਵੇਚਦੀ, ਕੋਈ ਚੱਕਰ ਨਹੀਂ, ਭਾਅ ਆਪਾਂ ਜਾਇਜ਼ ਪਾਉਣੇ ਸਾਰੇ ਯਾਰ ਕੇ।
ਹਾਂ ਬਿਲਕੁਲ। ਲਓ ਜੀ, ਇਹ ਪਚਾਸੀ ਹਜ਼ਾਰ ਦੀ ਮਿਲ ਜੂਗੀ ਐਂਡ ਤੋਂ ਐਂਡ ਲਾਸਟ ਪਚਾਸੀ ਹਜ਼ਾਰ ਦੀ।
ਹਾਂਜੀ,
ਬਾਕੀ ਮੇਰਾ ਭਰਾ ਤੁਸੀਂ ਆਪ ਦੇਖ ਲਓ, ਠੀਕ ਆ ਜੀ।
ਵੇਖੋ ਲੇਵਾ।
ਸੋ ਚੀਜ਼ਾਂ ਦੇ ਮੁੱਲ ਮੰਗੇ ਜਾਂਦੇ ਆ, ਚੀਜ਼ਾਂ ਕੁਆਲਟੀਆਂ ਦਾ ਹੀ ਮੁੱਲ ਆ, ਠੀਕ ਆ ਜੀ।
ਬਸ ਬਸ,
ਚਲੋ ਕਿਸੇ ਫਾਰਮਰ ਭਰਾ ਨੇ ਕੋਈ ਲੱਖੋਂ ਅੰਦਰ ਲਾਉਣੇ ਆ ਪੈਸੇ ਤੇ ਚਾਹੁੰਦਾ ਵੀ ਨਹੀਂ ਪੰਜ ਵੀ ਨਹੀਂ ਟੱਪਣਾ, ਦੋ ਹਜ਼ਾਰ ਵੀ ਵੱਧ ਨਹੀਂ ਲਾਉਣੇ ਤੇ ਫਿਰ ਲੱਖੋਂ ਅੰਦਰ ਇਹੋ ਬਣਨੀ ਜੇ ਪਚਾਸੀ ਹਜ਼ਾਰ ਦੀ। ਬਾਕੀ ਆਏਗਾ ਤਾਂ ਕੋਈ ਰੱਸਾ ਛੋੜ ਛੜੀਆ ਹੋਰ ਪ੍ਰੇਮ ਮੁਹੱਬਤ ਨਾਲ ਕਰ ਦਿੱਤਾ ਜਾਊਗਾ, ਮੋੜਿਆ ਨਹੀਂ ਜਾਂਦਾ।
ਹਾਂਜੀ। ਬਾਕੀ ਕਿ- ਜਿਹੜਾ ਰੇਟ ਆਪਾਂ ਪਾਤਾ ਕਿਸੇ ਨੇ ਮੈਂ ਨਹੀਂ ਦੇਣੀ।
ਆ ਨਹੀਂ ਮੱਝ ਵੀ ਚੰਗੀ ਹੈ, ਮੱਝ ਵੀ ਕਿਹੜਾ ਕਿ ਆ ਸਹੀ ਇਸੇ ਤਰ੍ਹਾਂ ਹੀ ਕੱਦ ਬੋਤਾ ਲਈ ਆ, ਕੋਈ ਛੋਟੀ ਸਮੁੰਦਰ ਕੱਦ ਕਾਠ ਦੀ ਨਹੀਂ, ਠੀਕ ਆ ਜੀ।
ਹਾਂਜੀ, ਤੋਕੜ ਵੀ ਨਹੀਂ ਦੇਣੀ ਕਿਸੇ ਨੇ। ਹਾਂਜੀ ਹਾਂਜੀ ਹਾਂਜੀ।
ਬਾਕੀ ਮੇਰਾ ਭਰਾ ਕਰਿਓ ਪਹਿਲ ਕਦਮੀ, ਚੰਗੀ ਮੱਝ ਆ, ਦੁੱਧੋਂ ਵਧੂਗੀ, ਕਿਸੇ ਵੀਰ ਦੀ ਚੰਗੀ ਸੇਵਾ ਰਹੇ, ਕਿਲੋ ਖੰਡ ਵੱਧ ਗਈ ਹੋਰ ਉਹ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਨੂੰ ਮੱਥਾ ਲਾਉਂਦੀ ਰਹੂਗੀ। ਇੱਧਰ ਆਪਣੇ ਕੋਲ ਇੱਕ ਇੱਧਰ ਸੰਦੀਪ ਆਹ ਮੱਝ ਕਿਵੇਂ ਆ ਵੀਰ?
ਇਹਦੇ ਥੱਲੇ ਵੀਰ ਜੀ ਦੁੱਧ ਹੈਗਾ ਸੋਲਾਂ ਕਿਲੋ।
ਓਕੇ
ਥੋੜਾ ਜਿਹਾ ਝੋਟੀ ਨੇ ਦਿਲ ਜਿਹਾ ਘੱਟ ਧਰਿਆ, ਹੁਣ ਵੀ ਚੌਦਾਂ ਕਿਲੋ ਹਾਜ਼ਰ ਹੋਊ ਦੁੱਧ ਇਹਦੇ ਥੱਲੇ।
ਠੀਕ ਹੈ ਜੀ। ਹੁਣ ਹੁਣ ਚੌਦਾਂ ਹੀ ਚਵਾਈਏ?
ਚੌਦਾਂ ਚੌਦਾਂ ਹਾਂ ਚੌਦਾਂ ਪੰਦਰਾਂ ਕਿਲੋ ਹਾਜ਼ਰ ਹੋਊਗਾ।
ਠੀਕ ਹੈ ਭਰਾ। ਇਹ ਕਿੰਨੇ ਦਿਨਾਂ ਦੇ ਵਿੱਚ ਚੱਲਣ ਡਈ ਆ?
ਸੋਲਾਂ ਕਿਲੋ ਚੋਗੇ ਲਈ। ਇਹਨੂੰ ਵੀ ਹੋ ਗਏ ਹੋਣਗੇ ਦਸ ਪੰਦਰਾਂ ਦਿਨ ਹੋ ਗਏ ਹੋਣਗੇ।
ਦਸ ਦਸ ਤੋਂ ਪੰਦਰਾਂ ਦਿਨ ਹੈ।
ਹਾਂ ਪੰਦਰਾਂ।
ਦੂਜਾ ਸੂਆ ਹੀ ਓਰੀਜਨਲ।
ਹਾਂਜੀ, ਦੂਜਾ ਸੂਆ ਝੋਟੀ, ਚਵਾਈ ਇੱਕ ਨੰਬਰ ਦੀ, ਬਹੁਤ ਜ਼ਿਆਦੀ ਚੰਗੀ।
ਲਓ ਜੀ ਦੂਜਾ ਸੂਆ, ਠੀਕ ਆ ਜੀ। ਬਾਕੀ ਚੌਦਾਂ ਤੋਂ ਬਾਹਰ ਬਾਹਰ ਹਾਜ਼ਰ ਚੌਦਾਂ।
ਹਾਂਜੀ, ਚੌਦਾਂ ਹੋਊਗਾ, ਵੱਧ ਹੀ ਹੋਊ, ਘੱਟ ਨਹੀਂ ਹੋਊਗਾ।
ਹਾਂ ਹਾਂ ਦੁੱਧ ਚੰਗਾ ਨਾ।
ਹਾਂਜੀ, ਬਹੁਤ ਜ਼ਿਆਦਾ ਚੰਗਾ, ਸੋਲਾਂ ਹੀ ਆ ਦੁੱਧ। ਚਲੋ ਥੋੜਾ ਦਿਲ ਜਿਹਾ ਹੁਣ ਆਣ ਕੇ ਟਿਕੀ ਮੜਾ ਜਿਹਾ ਅੱਜ।
ਹਾਂ ਠੀਕ ਆ ਠੀਕ ਆ। ਵੈਸੇ ਦੋਸਤੋ ਤਕਰੀਬਨ ਵੀਰ ਵੀ ਆਂਦਾ ਵੀ ਸ਼ੱਕ ਜਿਹਾ ਵੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦੇ ਘਰ ਦੇ ਵਿੱਚ ਆ। ਚਲੋ ਠੰਡਾ ਬਿਲਕੁਲ ਮੇਰਾ ਭਰਾ ਵੀਰ ਕਰਕੇ ਮੰਨੇ ਕੋਈ ਤੇ ਚੌਦਾਂ ਹੀ ਮੰਨ ਕੇ ਸੌਦਾ ਕਰੋ।
ਹਾਂਜੀ,
ਦੂਜਾ ਸੂਆ ਦੇ ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ, ਸਿੰਗ ਉੱਚਾ ਖੁੱਲਾ ਬਿਲਕੁਲ ਵੀਡੀਓ ਦੇ ਵਿੱਚ ਵੀ ਨਜ਼ਰ ਆ ਜਾਊਗਾ ਤੁਹਾਨੂੰ। ਬਾਕੀ ਮੂੰਹ ਮੱਥੇ ਦੀ ਆ ਤੁਸੀਂ ਸਾਹਮਣੇ ਦੇਖ ਲਓ। ਮੱਝ ਦੁੱਧ ਵਾਲੀ ਆ, ਪਸ਼ੂ ਤੁਹਾਨੂੰ ਚੰਗਾ। ਬਾਕੀ ਮੇਰਾ ਭਰਾ ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾਈਏ। ਆਹ ਲੇਵੇ ਦੀ ਬਣਤਰ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖ ਸਕਦੇ ਹੋ। ਮੁੱਠੀਦਾਰ ਥਣ ਲੱਗਾ ਗਰਮਾਂ ਵਾਲੀ ਨੂੰ, ਠੀਕ ਆ ਜੀ।
ਬਾਕੀ ਚਵਾਈ ਬਹੁਤ ਜ਼ਿਆਦਾ ਚੰਗੀ ਇਹਦੀ ਵੀ। ਇੱਧਰ ਵੇਖਿਓ, ਸੀਲ ਠੰਡੀ ਧੀਰੀ, ਇੱਧਰ ਵੇਖੋ, ਆ ਵੇਖੋ।
ਆ ਆ ਦੇ ਲੈ ਆ ਕਰੋ ਗੱਲ।
ਨਹੀਂ ਤੇ ਕਈ ਬਹਿਣ ਹੀ ਨਹੀਂ ਦਿੰਦੀਆਂ ਥੱਲੇ। ਇੱਧਰ ਵੇਖੋ, ਵੇਖੋ ਇੱਧਰ, ਇੱਧਰ ਵੇਖੋ,
ਨਾ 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 ਲੈ ਆ ਮਾਰੋ ਨਿਗਾਹ, ਠੀਕ ਆ ਜੀ। ਮੇਰਾ ਭਰਾ ਭਾਵੇਂ ਅੰਬਾਲੇ ਤੋਂ ਸੌਦਾ ਕਰ ਲਿਓ, ਪੰਜਾਬ ਆਊਟ ਆਫ ਸਟੇਟੋਂ ਸੌਦਾ ਕਰ ਲਿਆ ਜੇ ਵੀ ਇਹ ਨਹੀਂ ਹੋਊਗਾ ਵੀ ਭੋਰ ਛੱਟਾ ਜਾਂਦਿਆਂ ਨੂੰ ਨਿਕਲੂਗਾ ਹੈ।
ਇੱਧਰ ਵੇਖੋ। ਹਾਂਜੀ, ਐ ਪੂਰੀ ਮੋਟਰ ਹੀ ਆਗੇ, ਬਹੁਤ ਜ਼ਿਆਦੀ ਮੈਂ ਕਹਿੰਦਾ ਚੰਗੀ
ਹਾਂ ਹੈ ਪੋਲੀ ਹੈ ਭਰਾਈ ਬੁਰੀ ਦੀ, ਹਨਾ। ਹਾਂ ਬਿਲਕੁਲ ਠੀਕ ਆ।
ਹੈ। ਆਪਾਂ ਜਿਹੜੀ ਮੀਣੀ ਵੇਚੀ ਝੋਟੀ ਉਹਨਾਂ ਨੂੰ ਵੀ ਜ਼ਿਆਦਾ ਚੰਗੀ, ਪਰ ਰੇਟ ਜਾਇਜ਼ ਪਾਉਣਾ ਇਹਦਾ ਵੀ।
ਜਿਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਸੀਗਾ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਨੂੰ ਇੱਕ ਵਾਰੀ ਮਾੜਾ ਕੱਢਿਓ ਬਾਹਰ, ਤੋੜ ਕੇ ਦਿਖਾ ਦਈਏ। ਸੋ ਦੋਸਤੋ ਚੌਦਾਂ ਕਿਲੋ ਇਹਦੇ ਥੱਲੇ ਦੁੱਧ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ। ਕੱਦ ਕਾਠ ਵਾਲੀ ਆ, ਬਾਕੀ ਹਾਈਟ ਤੁਹਾਡੇ ਸਾਹਮਣੇ ਆ। ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ, ਨਾ ਬਹੁਤੀ ਵੱਡੀ ਕਵਾਂਗੇ ਤੇ ਨਾ ਹੀ ਨਿੱਕੀ ਆ। ਵਿਚਲਾ ਮੇਲ ਆ, ਜਿਹੜੀਆਂ ਨਾਰਮਲ ਮੱਝਾਂ ਆਪਾਂ ਦੇਖਦੇ ਆ।
ਪਰ ਹਾਂਜੀ, ਸਰੀਰ ਬਹੁਤ ਸੋਹਣਾ ਝੋਟੀ ਦਾ। ਚਲੋ ਸਿੰਘ, ਹਾਂਜੀ, ਸਿੰਗ ਚਲੋ ਥੋੜਾ ਜਿਹਾ ਖੁੱਲਾ ਲੈ ਗਈ ਆ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ।
ਗੋਲਾਈ ਗਲੂਈ ਪੂਰੀ ਆ, ਗੋਲਾ ਗਲਾ ਚੰਗਾ, ਹਨਾ। ਹਾਂ
ਜਦੋਂ ਕੋਈ ਖੜੂ ਵੀ ਟੇਗੀ ਨਾ, ਦੁੱਧ ਸੋਲਾਂ ਸਤਾਰਾਂ ਕਿਲੋ ਦਊਗੀ।
ਹਾਂ ਠੀਕ ਆ, ਠੀਕ ਆ, ਠੀਕ ਆ।
ਬਹੁਤ ਜ਼ਿਆਦੀ ਚੰਗੀ ਨਿਕਲੀ ਹੈ।
ਇਹ ਹਜੇ ਦਿਨ ਵੀ ਤੁਸੀਂ ਪੰਦਰਾਂ ਕੇ ਦੱਸੇ ਸਾਰੇ, ਤੇ ਚੜ੍ਹਦੀ ਆਊਗੀ ਫਿਰ ਮੈਨੂੰ ਤਾਂ ਪੱਚੀ ਦਿਨਾਂ ਤੱਕ, ਮਹੀਨੇ ਤੱਕ ਆ ਜਾਊਗੀ, ਜੇ ਹੋ ਹੋ ਸਕਦਾ ਪੰਦਰਾਂ ਤੋਂ ਬਾਹਰ ਹੀ ਛਾਲ ਮਾਰ ਜੇ, ਹਨਾ।
ਹਾਂਜੀ ਹਾਂਜੀ, ਇੰਨੇ ਕੀ ਹੈ। ਹਾਂ ਹਾਂਜੀ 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 ਹਾਂਜੀ, ਜਦੋਂ ਇੱਕ ਥਾਂ ਤੇ ਡੰਗਰ ਟੇਕ ਗਿਆ ਨਾ, ਦੁੱਧ ਤੇ ਫਿਰ ਕੱਢਣਾ ਹੀ ਕੱਢਣਾ ਉਹਨੇ।
ਹਾਂ ਹਾਂ, ਇੱਥੇ ਸੰਦੀਪ ਇੱਥੇ ਰੋਕੀ ਮਾੜਾ ਜਿਹਾ, ਆਹ ਰੋਕ ਲਾ ਲੈ। ਲਓ ਵੀ ਇਧਰੋਂ ਇੱਕ ਪਾਸਿਓਂ ਤੁਹਾਨੂੰ ਦਿਖਾ ਰਹੇ ਹਾਂ ਸਾਈਡ ਤੋਂ, ਠੀਕ ਆ ਜੀ। ਲੰਬਾਈ ਲੰਬੂਈ ਚੰਗੀ ਆ, ਹਾਈਟ ਆਮ ਨਾਰਮਲ ਚਲੋ ਸੌ ਚੋਂ ਕੋਈ ਸੱਤਰ ਪਝੱਤਰ ਪਰਸੈਂਟ ਆਪਾਂ ਮੱਝਾਂ ਵੇਖਦੇ ਆ, ਏਡੀ ਹਾਈਟ ਕੱਦ ਵਿੱਚ ਹੀ ਮਿਲਦੀਆਂ ਆਪਾਂ ਨੂੰ, ਨਾ ਬਹੁਤੀ ਵੱਡੀ ਤੇ ਨਾ ਹੀ ਨਿੱਕੀ, ਵਿਚਲਾ ਮੇਲ ਆ।
ਨਿੱਗ ਨਿੱਗਰ ਲੇਵੇ ਦੀ ਹੈ।
ਆਪ ਪਿੰਡੇ ਦੀ ਵੀ ਪੂਰੀ ਨਿੱਗਰ ਆ, ਗੋਲਾ ਗਾਲਾ ਚੰਗਾ, ਬਾਕੀ ਲੇਵੇ ਦੀ ਵੀ ਨਿੱਗਰ ਆ, ਠੀਕ ਆ ਜੀ। ਟਿਕਾਣੇ ਤੇ ਲੇਵਾ ਤੇ ਚੌਦਾਂ ਕਿਲੋ ਮੰਨ ਕੇ ਤੁਸੀਂ ਸੌਦਾ ਕਰਿਆ ਜੇ, ਜਿਹੜਾ ਤੁਹਾਨੂੰ ਇੱਥੋਂ ਇਸ ਕਿੱਲੇ ਤੋਂ ਚਵਾ ਦੇਣਾ ਦੁੱਧ। ਆਹ ਮਾਰੋ ਨਿਗਾਹ। ਸੋ ਮੱਝਾਂ ਦੋਸਤੋ ਇਹਦੀ ਆਪਾਂ ਗੱਲ ਨਹੀਂ ਕਰਾਂਗੇ, ਸਾਰੀਆਂ ਮੱਝਾਂ ਦਾ ਜੇ ਨਿਚੋੜ ਕੱਢੀਏ ਤੇ ਮੱਝਾਂ ਸਾਰੀਆਂ ਨੂੰ ਲੇਵੇ ਅੱਡਰ ਸੋਹਣੇ ਲੱਗੇ ਆ, ਪੱਧਰੀਆਂ ਪੁੱਧਰੀਆਂ ਥੱਲਿਓਂ ਕਾਫੀ ਆ, ਭਾਂਡੇ ਵੇਖ ਕੇ ਚਲੋ ਪਤਾ ਲੱਗ ਹੀ ਜਾਂਦਾ ਕੁਆਲਿਟੀ ਦਾ ਚੀਜ਼ ਦਾ। ਓਕੇ। ਅੱਛਾ ਵੀਰ ਸੰਦੀਪ, ਇਹਦੀ ਮੰਗ, ਇਹਦੀ ਡਿਮਾਂਡ ਕੀ ਕਰਦੇ ਆ ਮੈਂ ਇਹਦੀ?
ਇਹਦਾ ਮੁੱਲ ਤੇ ਭਾਵੇਂ ਇੱਕ ਵੀਹ ਵੀ ਕਰ ਲਈਏ, ਜੋ ਮਰਜ਼ੀ ਕਰ ਲਈਏ, ਇੱਕ ਪੰਜ ਵੀ ਕਰ ਲਈਏ, ਹਾਂ ਨਾ ਹੀ ਲੱਖ ਦੀ ਦੇਣੀ ਹੈ।
ਹਾਂਜੀ, ਲੱਖ ਦੀ ਕੋਈ ਛੋਟਾ ਛੋਟਾ ਕਰਕੇ ਵਿੱਚੋਂ
ਹਾਂ, ਛੋਟ ਹੀ ਹੋਣੀ ਸਿਰਫ ਪੰਜ ਸੌ।
ਪੰਜ ਸੌ ਰੁਪਈਆ।
ਹਾਂਜੀ, ਉਹ ਵੀ ਮਾਨਤਾਨ ਕਰਾਂਗੇ ਪੰਜ ਸੌ।
ਲਓ ਜੀ ਦੋਸਤੋ, ਇੱਕ ਲੱਖ ਦੇ ਵਿੱਚੋਂ ਪੰਜ ਸੌ ਰੁਪਈਆ ਵੀਰਾਂ ਦਾ ਵੀ ਛੋਟ ਹੀ ਕਰਾਂਗੇ ਤੇ ਚੌਦਾਂ ਲੀਟਰ ਤੋਂ ਬਾਹਰ-ਬਾਹਰ ਇਸ ਵਕਤ ਚੱਲਣ ਡਈ ਹੈ, ਪੰਦਰਾਂ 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 ਲੀਟਰ ਦੇ ਲਾਗੇ ਬੰਨੇ। ਕਰ ਲਿਓ ਚੌੜਾ ਚਗਾਠਾ, ਬਹੁਤ ਸੋਹਣੀ ਆ, ਰਾਜੀ ਬਾਜੀ ਆ, ਕਰਮ ਵਾਲੀ ਪੂਰੀ ਤੰਦਰੁਸਤ ਆ। ਬਾਕੀ ਤੁਸੀਂ ਵੇਖ ਲਈ ਹੈ, ਠੀਕ ਆ ਜੀ। ਇਹ ਬਾਡੀ ਸਟਰਕਚਰ ਆ ਇਸ ਮੈਂ ਦਾ। ਤੇ ਅੱਜ ਇਹ ਟੋਟਲ ਨਗ ਨੇ ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ, ਟੋਟਲ ਚਾਰ ਤੁਹਾਨੂੰ ਨਗ ਦਿਖਾਏ ਆ। ਮੱਝਾਂ ਬਹੁਤ ਖੂਬਸੂਰਤ ਆ। ਸੋ ਅੱਜ ਫਿਲਹਾਲ ਜਿਹੜੇ ਦੋਸਤੋ ਇਹ ਨਗ ਸੀਗੇ ਚਾਰ, ਬਾਕੀ ਇੱਧਰ ਇੱਕ ਬਾਕਮਾਲ ਜੋੜੀ ਤੁਹਾਨੂੰ ਦਿਖਾਈ ਆ, ਠੀਕ ਆ ਜੀ, ਨੀਲੀ ਦੀ ਜੋੜੀ ਆ। ਆ ਵੀ ਮੱਝ ਸੋਹਣੇ ਢਾਂਚੇ ਦੀ ਆ। ਤੇ ਬਾਕੀ ਮੇਰਾ ਭਰਾ ਜਿੱਦਾਂ ਜਿੱਦਾਂ ਵੀ ਕਿਸੇ ਭਰਾ ਨੂੰ ਐਨੀਮਲ ਪਸੰਦ ਆਉਂਦੇ ਆ, ਸਟਾਰਟਿੰਗ ਤੇ ਬੇਨਤੀ ਕੀਤੀ ਸੀ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰਾਂਗੇ, ਕਿਉਂਕਿ ਵਪਾਰ ਦਾ ਕੰਮ ਆ, ਪਸ਼ੂ ਉਹੀ ਮੇਰਾ ਵੀਰ ਟਿਕਾਵੇ ਜਿਹਨੇ ਖਾਸ ਤੌਰ ਤੇ ਸੌਦਾ ਕਰਨਾ, ਠੀਕ ਆ। ਤਾਂ ਵੀ ਸੰਦੀਪ ਕੋਈ ਚੀਜ਼ ਦੇ ਵਿੱਚੋਂ ਦੱਸਣ ਮੁਤਾਬਕ ਕੋਈ ਧਾਰਾਂ ਦੀ ਵਾਧ ਘਾਟ ਆ ਜਾਂ ਕੋਈ ਦੁੱਧ ਨਹੀਂ ਉਹਨਾਂ ਨਿਕਲਦਾ ਜਾਂ ਚਵਾਈ ਦਾ ਪਸ਼ੂ ਮਾੜਾ ਨਿਕਲਦਾ, ਤੇ ਆਪਾਂ ਭਾਵੇਂ ਕਿਸੇ ਨੇ ਪੰਜ ਪਾਇਆ ਭਾਵੇਂ ਦਸ ਪਾਇਆ, ਉਹਦੀ ਸਾਈ ਪਹਿਲਾਂ ਵਾਪਸ ਕੀਤਾ ਜਾਵੇ।
ਹਾਂਜੀ, ਵਾਪਸ ਕਰਾਂਗੇ।
ਬਸ ਜੀ, ਓਕੇ।
ਹਾਂਜੀ, ਨਾਲੇ ਨਿਕਲਣਾ ਨਹੀਂ, ਡੰਗਰ ਹੀ ਸਾਰੇ ਚੰਗੇ, ਕੋਈ ਚੱਕਰ ਹੀ ਨਹੀਂ ਤੇ।
ਹਾਂ ਲੈ ਵੀ ਸੰਦੀਪ ਇੱਕ ਨੰਬਰ ਆਪਣੇ ਵੀਰ ਕਰ ਦਈਏ ਸਾਂਝੇ।
ਹਾਂਜੀ, ਤਿਰਾਸੀ ਸੱਠ ਨੜਿਨਵੇਂ ਬਾਈ ਤੀਹ।
ਠੀਕ ਹੈ ਭਰਾ, ਓਕੇ।
ਓਕੇ ਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਆ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਮਾਲ ਆਉਂਦਾ ਰਹਿੰਦਾ ਇਹਨਾਂ ਦੇ ਕੋਲ ਚੰਗਾ ਸਾਫ ਸੁਥਰਾ, ਪੁੱਛਗਿੱਛ ਕਰਦੇ ਰਿਹਾ ਕਰੋ ਸਮੇਂ-ਸਮੇਂ ਦੇ ਨਾਲ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।